ਇਹ ਚਿੱਟਾ, ਇਹ ਡਰੱਗ ਮਾਫੀਆ ਕਦੋਂ ਕਿਹਦੇ ਬੱਚੇ ਨੂੰ ਆਪਣਾ ਸ਼ਿਕਾਰ ਬਣਾ ਲਊਗਾ, ਇਹ ਕਿਹਾ ਨਹੀਂ ਜਾ ਸਕਦਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਇਹਨੂੰ ਰਾਜਨੀਤਿਕ ਮੁੱਦਾ ਨਹੀਂ, ਇਹ ਉਸ ਮਾਂ ਦੇ ਦਰਦ ਦਾ ਮੁੱਦਾ ਹੈ ਜਿਸ ਮਾਂ ਦਾ ਜਵਾਨ ਪੁੱਤ ਚਿੱਟੇ ਨੇ ਖਾ ਲਿਆ ਹੈ ਔਰ ਮਾਂ ਉਹਦੀ ਲਾਸ਼ ਕੋਲ ਬਿਲਕਦੀ ਹੈ ਔਰ ਉਹਦਾ ਦਰਦ ਸੁਣਨ ਵਾਲਾ ਕੋਈ ਹੁਕਮਰਾਨ ਨਜ਼ਰ ਨਹੀਂ ਆਉਂਦਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਚੁਣੌਤੀ ਵੱਡੀ ਹੈ, ਪਰ ਬਹੁਜਨ ਸਮਾਜ ਪਾਰਟੀ ਨੇ ਸਵੀਕਾਰੀ ਹੈ। ਤੁਹਾਡਾ ਆਸ਼ੀਰਵਾਦ ਹੋਊਗਾ। ਮੈਂ ਇਹ ਗੱਲ ਕਹਿਣਾ ਕਿ ਕਾਂਗਰਸ, ਅਕਾਲੀ, ਬੀਜੇਪੀ, ਆਪ ਇਹ ਡਰੱਗ ਮਾਫੀਆ ਦੇ ਸਾਹਮਣੇ ਫੇਲ ਕਿਉਂ ਹੋਏ ਆ? ਕਿਉਂਕਿ ਡਰੱਗ ਮਾਫੀਆ ਦਾ ਪੈਸਾ ਪੰਜਾਬ ਦੀ ਰਾਜਨੀਤੀ 'ਚ ਲੱਗ ਰਿਹਾ ਹੈ। ਡਰੱਗ ਮਾਫੀਆ ਦੇ ਪੈਸੇ ਨਾਲ ਵੋਟਾਂ ਦਾ ਵਪਾਰ ਕੀਤਾ ਜਾ ਰਿਹਾ ਹੈ। ਡਰੱਗ ਮਾਫੀਆ ਦਾ ਪੈਸਾ ਇਲੈਕਸ਼ਨ ਦੇ ਵਿੱਚ ਸ਼ਰਾਬਾਂ ਵੰਡਣੇ ਲਈ ਵਰਤਿਆ ਜਾਂਦਾ ਹੈ। ਡਰੱਗ ਮਾਫੀਆ ਦੇ ਪੈਸੇ ਨਾਲ ਵੋਟ ਖਰੀਦਿਆ ਜਾਂਦਾ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਜਦ ਤੱਕ ਪੰਜਾਬ ਡਰੱਗ ਮਾਫੀਆ, ਪੁਲਿਸ ਔਰ ਪੋਲੀਟੀਕਲ ਲੋਕ, ਜਦ ਤੱਕ ਇਹਨਾਂ ਦਾ ਗੱਠਜੋੜ ਨਹੀਂ ਟੁੱਟਦਾ, ਉਦ ਤੱਕ ਪੰਜਾਬ ਦੀਆਂ ਮਾਵਾਂ ਦੇ ਪੁੱਤ ਨਹੀਂ ਬਚਾ ਸਕਦੇ। ਇਸ ਕਰਕੇ ਬਹੁਜਨ ਸਮਾਜ ਪਾਰਟੀ ਇਹ ਪੰਜਾਬ ਸੰਭਾਲੋ ਮੁਹਿੰਮ ਲੈ ਕੇ ਤੁਹਾਡੇ ਕੋਲ ਆਈ ਆ ਕਿ ਇਸ ਮੁਹਿੰਮ ਦਾ ਤੁਸੀਂ ਹਿੱਸਾ ਬਣੋ, ਇਸ ਮੁਹਿੰਮ ਦੀ ਸ਼ਕਤੀ ਬਣੋ, ਇਹ ਮੁਹਿੰਮ ਘਰ ਘਰ, ਪਿੰਡ ਪਿੰਡ ਲੈ ਕੇ ਜਾਓ। ਬਹੁਜਨ ਸਮਾਜ ਪਾਰਟੀ ਸੱਤਾ ਵਿੱਚ ਆਊਗੀ ਤਾਂ ਅਸੀਂ ਡਰੱਗ ਮਾਫੀਏ ਦਾ, ਪੁਲਿਸ ਦਾ ਔਰ ਪੋਲੀਟੀਕਲ ਲੀਡਰਾਂ ਦਾ ਗੱਠਜੋੜ ਤੋੜਨ ਦਾ ਕੰਮ ਸਭ ਤੋਂ ਪਹਿਲਾਂ ਬੀਐਸਪੀ ਤੁਹਾਨੂੰ ਕਰਕੇ ਦਿਖਾਊਗੀ ਪੰਜਾਬ ਦੀ ਧਰਤੀ। ਹੁਣ ਇਹਨਾਂ ਨੇ ਜਦ ਬੀਐਸਪੀ ਨੇ ਕਿਹਾ ਕਿ ਅਸੀਂ ਪੰਜਾਬ 'ਚ ਡਰੱਗ ਮਾਫੀਏ ਦੇ ਖਾਤਮੇ ਦਾ ਸੰਕਲਪ ਲੈ ਕੇ ਮੈਦਾਨ 'ਚ ਆ ਗਏ ਆ, ਤਾਂ ਆਮ ਪਾਰਟੀ ਨੇ ਕਿਹਾ ਅਸੀਂ ਯੁੱਧ ਛੇੜਤਾ ਨਸ਼ਿਆਂ ਵਿਰੁੱਧ। ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੀਆਂ ਜੇਲ੍ਹਾਂ ਵਿੱਚ ਡਰੱਗ ਸਪਲਾਈ ਕੌਣ ਕਰਦਾ ਹੈ? ਇਹ ਸਰਕਾਰ ਦਾ ਸਰਕਾਰੀ ਤੰਤਰ ਕਰਦਾ ਹੈ। ਇਸ ਕਰਕੇ ਪੰਜਾਬ ਦੀ ਜਵਾਨੀ ਬਚਾਉਣੇ ਲਈ ਅਸੀਂ ਅੱਗੇ ਆਏ। ਕਿਸੇ